ਅ, ਜਲੰਧਰ ਦੇ ਲੋਕ ਇਸ ਕਰਕੇ ਬਹੁਤ ਪਰੇਸ਼ਾਨ ਸੀ। ਜਲੰਧਰ ਦੇ ਲੋਕਾਂ ਨੇ ਬਹੁਤ ਤੇ ਦੋ ਢਾਈ ਸਾਲ ਦੇ ਵਿੱਚ ਇੰਨੇ ਜ਼ਿਆਦਾ ਇਲੈਕਸ਼ਨ ਦੇਖੇ ਕਿ ਲੋਕ ਪਰੇਸ਼ਾਨ ਹੋ ਚੁੱਕੇ ਸੀ। ਖਾਸ ਤੌਰ ਤੇ ਅ, ਤੁਸੀਂ ਦੇਖਿਆ ਹੋਣਾ ਰਿੰਕੂ ਨੂੰ ਜਦੋਂ ਮੈਂਬਰ ਪਾਰਲੀਮੈਂਟ ਬਣਾਇਆ, ਉਸ ਤੋਂ ਬਾਅਦ ਪਲਟੀ ਮਾਰ ਕੇ ਫਿਰ ਬੀਜੇਪੀ 'ਚ, ਔਰ ਉਸ ਤੋਂ ਬਾਅਦ Sheetal ਅੰਗੁਰਾਲ ਨੇ ਜਿਹੜੀ ਬਿਨਾਂ ਕਾਰਨ ਅਸਤੀਫਾ ਦਿੱਤਾ। ਲੋਕ ਇਸ ਗੱਲ ਤੋਂ, ਇਹ ਜਿਹੜਾ ਇਲੈਕਸ਼ਨ ਸੀ, ਇਹ ਇਲੈਕਸ਼ਨ ਹੋਣਾ ਨਹੀਂ ਸੀ। ਸੋ ਬਿਨਾਂ ਕਾਰਨ ਤੋਂ ਇਲੈਕਸ਼ਨ ਤੋਂ ਲੋਕਾਂ ਨੂੰ ਜਿਹੜੀ ਇਹਨਾਂ ਦੋਨੇ ਲੀਡਰਸ ਤੋਂ ਬਹੁਤ ਵੱਡੀ ਲੋਕ ਖੁੰਦਕ ਲੋਕਾਂ ਨੂੰ ਸੀ, ਲੋਕ ਬਹੁਤ ਦੁਖੀ ਸਨ। ਸੋ ਲੋਕਾਂ ਨੇ ਦੁਖੀ ਹੋ ਕੇ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਜਲੰਧਰ ਜਿਮਨੀ ਚੋਣਾਂ ਦਾ ਨਤੀਜਾ ਜਿਹੜਾ ਸਾਹਮਣੇ ਆ ਗਿਆ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਇੱਕ ਵੱਡੀ ਲੀਡ ਦੇ ਨਾਲ ਸੀਟ ਤੇ ਜਿੱਤੇ ਹਨ। ਸਾਡੇ ਨਾਲ ਇਸ ਸਮੇਂ ਹੁਸ਼ਿਆਰਪੁਰ ਤੋਂ ਸੰਸਦ ਮੈਂਬਰ Raj Kumar Chabbewal ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਜਿਮਨੀ ਚੋਣਾਂ ਸੀਗੀਆਂ, ਇੱਕ ਪਾਸੇ ਕਾਂਗਰਸ, ਦੂਸਰੇ ਪਾਸੇ ਬੀਜੇਪੀ ਤੇ ਇੱਕ ਪਾਸੇ ਆਮ ਆਦਮੀ ਪਾਰਟੀ। ਕੀ ਲੱਗ ਰਿਹਾ ਸੀਗਾ ਕਿ ਜਿਹੜਾ ਚੋਣਾਂ ਦੇ ਵਿੱਚ ਮੁਕਾਬਲਾ ਕਿਹਦੇ ਨਾਲ ਦਿਖਦਾ ਸੀ?
ਆ ਦੇਖੋ, ਸ਼ੁਰੂ ਤੋਂ ਹੀ ਅ, ਜੇ ਮੈਂ ਆਪਣੇ ਤੌਰ ਤੇ ਗੱਲ ਕਰਾਂ, ਮੈਨੂੰ ਨਿੱਜੀ ਤੌਰ ਤੇ ਸ਼ੁਰੂ ਤੋਂ ਹੀ ਲੱਗਦਾ ਸੀ ਕਿ ਕਾਂਗਰਸ ਤੇ ਬੀਜੇਪੀ ਕਿਤੇ ਵੀ ਮੁਕਾਬਲੇ 'ਚ ਨਹੀਂ ਹੈ, ਅ, ਔਰ ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਲੱਗਦਾ ਸੀ ਕਿ ਬਹੁਤ ਵੱਡੇ ਫਰਕ ਦੇ ਨਾਲ ਜਿੱਤੇਗੀ, ਕਿਉਂਕਿ ਲੋਕਾਂ ਨੂੰ ਇਹ ਸੀ ਕਿ ਲੋਕ ਸਭਾ ਦੇ ਵਿੱਚ ਕੋਈ ਪ੍ਰਦਰਸ਼ਨ ਜਿਹੜਾ ਖਰਾਬ ਰਿਹਾ, ਸ਼ਾਇਦ ਉਹਦੇ ਕਰਕੇ ਇਸ ਵਾਰ ਵੀ ਜਿਹੜਾ ਪ੍ਰਦਰਸ਼ਨ ਹੈ ਉਹ ਖਰਾਬ ਰਹੇਗਾ। ਪਰ ਮੈਂ ਅ, ਕਿਉਂਕਿ being politician, being in this field, ਕਾਫੀ ਦੇਰ ਤੋਂ ਮੈਂ ਇਸ ਫੀਲਡ ਵਿੱਚ ਹਾਂ, ਮੈਨੂੰ ਇਹ ਪਤਾ ਕਿ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ ਜਿਹੜੇ ਵੋਟ ਪਾਉਣ ਦਾ ਤਰੀਕਾ ਹੈ ਉਹ ਬਿਲਕੁਲ ਅਲੱਗ ਹੁੰਦਾ। ਸੋ ਲੋਕਾਂ ਨੇ ਇਹਨਾਂ ਚੋਣਾਂ ਦੇ ਵਿੱਚ ਭਗਵੰਤ ਮਾਨ ਜੀ ਦੇ ਜਿਹੜੇ ਢਾਈ ਸਾਲ ਦੇ ਕੰਮ ਕੀਤੇ ਆ, ਉਹ ਉਹਨਾਂ ਨੂੰ ਦੇਖਿਆ, ਔਰ ਜਿੰਨੇ ਵੀ ਕੰਮ, ਜਿੰਨੀ ਲੋਕਾਂ ਨੂੰ ਰਾਹਤ ਮਿਲੀ ਹੈ, ਸੋ ਲੋਕਾਂ ਨੇ ਉਸ ਰਾਹਤ ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਜਿਹੜੀ ਮੋਹਰ ਲਾਈ ਹੈ ਤੇ ਅੱਜ ਉਹਨਾਂ ਨੀਤੀਆਂ ਕਰ ਕਰਕੇ ਅੱਜ ਜਿਹੜੀ ਬੰਪਰ ਜਿੱਤ ਹੋਈ ਹੈ। ਸੋ ਇਸ ਜਿੱਤ ਦੀ ਵਧਾਈ ਜਿਹੜੀ ਮੈਂ ਸਾਡੇ ਨਵੇਂ ਵਿਧਾਇਕ ਚੁਣੇ ਗਏ ਆ ਮਹਿੰਦਰ ਭਗਤ ਜੀ, ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਤੇ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਉਚੇਚੇ ਤੌਰ ਤੇ ਜਲੰਧਰ ਦੇ ਵਿੱਚ ਡੇਰੇ ਲਗਾਏ, ਉਹਨਾਂ ਦੇ ਪੂਰੇ ਪਰਿਵਾਰ ਨੂੰ, ਆਪਣੇ ਪੂਰੇ ਸੰਗਠਨ ਨੂੰ ਔਰ ਸਾਡੇ ਸੰਗਠਨ ਦੇ ਜਨਰਲ ਸੈਕਟਰੀ ਇੰਚਾਰਜ ਪਾਠਕ ਜੀ ਨੂੰ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਹਰ ਸਾਡੇ ਵਰਕਰ ਨੇ ਕੰਮ ਕੀਤਾ, ਔਰ ਖਾਸ ਤੌਰ ਤੇ ਸਾਡੇ ਜਲੰਧਰ ਵੈਸਟ ਦੇ ਵੋਟਰ ਸਪੋਰਟਰ ਜਿਨ੍ਹਾਂ ਨੇ ਅ, ਪਾਰਟੀ ਦੇ ਕੰਮਾਂ ਨੂੰ ਸਰਾਹਿਆ ਤੇ ਬਹੁਤ ਵੱਡੇ ਫਰਕ ਦੇ ਨਾਲ ਇਹ ਜਿੱਤ ਜਿਹੜੀ ਹੈ ਉਹ ਜਿੱਤ ਦੀ ਬਖਸ਼ਿਸ਼ ਕੀਤੀ ਹੈ। ਇਸ ਬੰਪਰ ਜਿੱਤ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ।
ਅ, ਬਿਲਕੁਲ, ਕਿਉਂਕਿ ਜਦੋਂ ਅ, ਜਿਮਨੀ ਚੋਣਾਂ ਦਾ ਐਲਾਨ ਹੋਇਆ ਸੀਗਾ, ਖਾਸ ਕਰ ਜਿਹੜੇ ਅ, Sheetal ਅੰਗੁਰਾਲ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਉਹਨਾਂ ਨੇ ਅਸਤੀਫਾ ਦਿੱਤਾ, ਉਸ ਦੇ ਬਾਅਦ ਉਹ ਲਗਾਤਾਰ ਜਿਹੜਾ ਵਿਰੋਧ ਕਰ ਰਹੇ ਸੀ ਪਾਰਟੀ ਦਾ, ਖਾਸ ਕਰ ਅ, ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਕਾਫੀ ਉਹਨਾਂ ਨੇ ਸ਼ਬਦ ਵੀ ਬੋਲੇ, ਕਾਫੀ ਵਿਰੋਧ ਵੀ ਕੀਤਾ। ਔਰ ਦੂਸਰੀ ਤਰਫ ਇੱਕ ਪਾਸੇ ਲੋਕ ਸਭਾ ਚੋਣਾਂ ਹੋਈਆਂ ਸੀਗੀਆਂ, ਉਹਦੇ ਵਿੱਚ ਜਿਹੜਾ ਕਾਂਗਰਸ ਦਾ ਰਿਜ਼ਲਟ ਵਧੀਆ ਦੇਖਣ ਨੂੰ ਮਿਲਿਆ ਸੀ। ਲੱਗ ਰਿਹਾ ਸੀਗਾ ਕਿ ਇਹਨਾਂ ਦੇ ਵਿਰੋਧੀਆਂ ਦੇ ਵਿਰੋਧ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਜਿਹੜਾ ਸੀਟ ਕੱਢ ਸਕਦੀ ਸੀ?
ਨਹੀਂ, ਬਿਲਕੁਲ ਆਮ ਆਦਮੀ ਪਾਰਟੀ ਦੇ ਕੋਈ ਸ਼ੱਕ ਹੀ ਨਹੀਂ ਸੀ ਸ਼ੁਰੂ ਤੋਂ, ਕਿਉਂਕਿ ਤੁਹਾਨੂੰ ਪਹਿਲਾਂ ਵੀ ਮੈਂਸ਼ਨ ਕੀਤਾ ਕਿ ਕੰਮਾਂ ਨੂੰ ਦੇਖਦੇ ਹੋਏ, ਔਰ ਦੂਸਰਾ ਸਭ ਤੋਂ ਜ਼ਿਆਦਾ ਜੇ ਮੈਂ ਗੱਲ ਕਰਾਂ ਤੇ ਜਲੰਧਰ ਦੇ ਲੋਕ ਇਸ ਕਰਕੇ ਬਹੁਤ ਪਰੇਸ਼ਾਨ ਸੀ। ਜਲੰਧਰ ਦੇ ਲੋਕਾਂ ਨੇ ਬਹੁਤ ਦੋ ਢਾਈ ਸਾਲ ਦੇ ਵਿੱਚ ਇੰਨੇ ਜ਼ਿਆਦਾ ਇਲੈਕਸ਼ਨ ਦੇਖੇ ਕਿ ਲੋਕ ਪਰੇਸ਼ਾਨ ਹੋ ਚੁੱਕੇ ਸੀ। ਖਾਸ ਤੌਰ ਤੇ ਤੁਸੀਂ ਦੇਖਿਆ ਹੋਣਾ ਰਿੰਕੂ ਨੂੰ ਜਦੋਂ ਮੈਂਬਰ ਪਾਰਲੀਮੈਂਟ ਬਣਾਇਆ, ਉਸ ਤੋਂ ਬਾਅਦ ਪਲਟੀ ਮਾਰ ਕੇ ਫਿਰ ਬੀਜੇਪੀ 'ਚ, ਔਰ ਉਸ ਤੋਂ ਬਾਅਦ Sheetal ਅੰਗੁਰਾਲ ਨੇ ਜਿਹੜੀ ਬਿਨਾਂ ਕਾਰਨ ਅਸਤੀਫਾ ਦਿੱਤਾ। ਲੋਕ ਇਸ ਗੱਲ ਤੋਂ, ਇਹ ਜਿਹੜਾ ਇਲੈਕਸ਼ਨ ਸੀ ਇਹ ਇਲੈਕਸ਼ਨ ਹੋਣਾ ਨਹੀਂ ਸੀ। ਸੋ ਬਿਨਾਂ ਕਾਰਨ ਤੋਂ ਇਲੈਕਸ਼ਨ ਤੋਂ ਲੋਕਾਂ ਨੂੰ ਜਿਹੜੀ ਇਹਨਾਂ ਦੋਨੇ ਲੀਡਰਸ ਤੋਂ ਬਹੁਤ ਵੱਡੀ ਲੋਕ ਖੁੰਦਕ ਲੋਕਾਂ ਨੂੰ ਸੀ, ਲੋਕ ਬਹੁਤ ਦੁਖੀ ਸਨ। ਸੋ ਲੋਕਾਂ ਨੇ ਦੁਖੀ ਹੋ ਕੇ ਇਹ ਜਿਹੜੀ ਇਹਨਾਂ ਦੀ ਜਿਹੜੇ ਵੀ ਇਹ ਇਹਨਾਂ ਨੇ ਪਲਟੀਆਂ ਮਾਰੀਆਂ, ਇਹ ਇਹਨਾਂ ਤੋਂ ਬਹੁਤ ਪਰੇਸ਼ਾਨ ਸੀ। ਸੋ ਇਹਨਾਂ ਨੂੰ ਮੈਂ ਸਮਝਦਾ ਕਿ ਸਬਕ ਸਿਖਾਇਆ, ਇਹ ਬਹੁਤ ਵੱਡਾ ਸਬਕ ਹੈ। ਔਰ ਜਿੰਨੀਆਂ ਕੁ ਵੋਟਾਂ ਇਹਨਾਂ ਨੂੰ ਪਈਆਂ, ਮੈਂ ਸਮਝਦਾ ਇਹਨਾਂ ਨੀਟੂ ਸ਼ਟਰ ਵਾਲਾ ਬਤੌਰ ਆਜ਼ਾਦ ਉਮੀਦਵਾਰ ਸਭ ਤੋਂ ਜ਼ਿਆਦਾ ਪਈਆਂ, ਤੇ ਇਹ ਵੀ ਨੀਟੂ ਸ਼ਟਰ ਵਾਲੇ ਉਹ ਘੱਟ ਨਹੀਂ। ਇਹਨਾਂ ਨੂੰ ਇਹ ਜਿਹੜੀਆਂ ਨੈਸ਼ਨਲਾਈਜ਼ ਪਾਰਟੀਆਂ, ਇਹ ਉਹਨਾਂ ਨੈਸ਼ਨਲਾਈਜ਼ ਪਾਰਟੀਆਂ ਜੋ ਜਿਹੜੀਆਂ ਦੋਨੇ ਪਾਰਟੀਆਂ ਹਾਰੀਆਂ, ਇਹਨਾਂ ਨੂੰ ਉਹਦੇ 'ਚ ਸਭ ਤੋਂ ਘੱਟ ਵੋਟਾਂ ਪਈਆਂ। ਸੋ ਇਸ ਕਰਕੇ ਮੈਂ ਸਮਝਦਾ ਕਿ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਇਆ।
ਬਿਲਕੁਲ, ਲੱਗ ਨਹੀਂ ਰਿਹਾ ਕਿ ਦਲ ਬਦਲੂਆਂ ਨੂੰ ਲੈ ਕੇ ਵੀ ਜਿਹੜਾ ਦੌਰ ਸ਼ੁਰੂ ਹੋਇਆ ਤੇ ਲੋਕ ਵੀ ਕਹਿ ਰਹੇ ਕਿ ਜਿਹੜੇ ਬਾਰ-ਬਾਰ ਪਾਰਟੀਆਂ ਬਦਲਦੇ ਨੇ ਉਹ ਕਿੱਥੇ ਵਿਕਾਸ ਦਾ ਕੰਮ ਕਰਨਗੇ, ਤੇ ਇਹ ਵੀ ਇੱਕ ਹਾਰ ਦਾ ਜਿਹੜਾ ਕਾਰਨ ਬਣਿਆ Sheetal ਦਾ।
ਦੇਖੋ ਲੋਕ ਬਾਰ-ਬਾਰ ਦੇਖੋ ਬਿਨਾਂ ਲੋਕ ਪਾਰਟੀ ਚੇਂਜ ਕਰਨ ਨੂੰ ਫਿਰ ਲੋਕ ਬਰਦਾਸ਼ਤ ਕਿਤੇ ਨਾ ਕਿਤੇ ਕਰ ਸਕਦੇ ਆ, ਪਰ ਬਿਨਾਂ ਗੱਲ ਤੋਂ ਪਾਰਟੀ ਚੇਂਜ ਕਰਨਾ ਤੇ ਬਿਨਾਂ ਕਿਸੇ ਮਕਸਦ ਤੋਂ ਪਾਰਟੀ ਚੇਂਜ ਕਰਨਾ, ਲੋਕਾਂ ਨੇ ਉਹ ਦੱਸਤਾ ਵੀ ਬਿਨਾਂ ਆਹ ਤਾਂ ਕੋਈ ਜ਼ਰੂਰਤ ਹੀ ਨਹੀਂ ਸੀ ਰੈਜ਼ਿਗਨੇਸ਼ਨ ਦੀ, ਨਾ ਤਾਂ ਉਹ ਲੋਕ ਸਭਾ ਚੁਣਾਵ ਲੜ ਰਿਹਾ ਸੀ, ਨਾ ਉਹ ਕੁਝ ਹੋਰ ਕਰ ਰਿਹਾ ਸੀ। ਸੋ ਇਸ ਕਰਕੇ ਲੋਕਾਂ ਨੇ ਜਿਹੜਾ ਜਿੰਨੇ ਵੀ ਦੋਵੇਂ ਲੀਡਰ ਆ ਇਹਨਾਂ ਨੂੰ ਸਬਕ ਸਿਖਾਇਆ, ਬਹੁਤ ਵੱਡਾ ਸਬਕ ਸਿਖਾਇਆ।
ਬਿਲਕੁਲ, ਹੁਣ ਜਿੱਦਾਂ ਜਲੰਧਰ 'ਚ ਜਿਮਨੀ ਚੋਣਾਂ ਹੋਈਆਂ, ਹੁਣ ਚਾਰ ਜਗ੍ਹਾ ਹੋਰ ਜਿਮਨੀ ਚੋਣਾਂ ਹੋਣੀਆਂ, ਕੀ ਲੱਗ ਰਿਹਾ ਕਿ ਉੱਥੇ ਵੀ ਆਮ ਆਦਮੀ ਪਾਰਟੀ ਜਿਹੜਾ ਚਾਰੋਂ ਸੀਟਾਂ ਤੇ ਜਿੱਤ ਪ੍ਰਾਪਤ ਕਰ ਸਕੇਗੀ?
ਦੇਖੋ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਢਾਈ ਸਾਲ ਦੇ ਵਿੱਚ ਜਿਹੜੇ ਕੰਮ ਕੀਤੇ, ਤੁਸੀਂ ਦੇਖਿਆ ਹੋਣਾ ਕਿ ਜਿਹੜਾ ਜ਼ੀਰੋ ਬਿੱਲ ਦਾ ਆਉਣਾ ਤੇ ਲਗਭਗ ਉਹਦੇ ਨਾਲ ਨੱਬੇ ਪਰਸੈਂਟ ਘਰਾਂ ਤੋਂ ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਜਿਹੜੇ ਘਰ ਨੇ ਉਹਨਾਂ ਨੂੰ ਰਾਹਤ ਮਿਲੀ ਹੈ। ਤੇ ਇਸੇ ਤਰ੍ਹਾਂ ਸਿਹਤ ਸੇਵਾਵਾਂ ਜਿਹੜੀਆਂ ਬਹੁਤ ਬਿਹਤਰ ਹੋਈਆਂ ਨੇ। ਇੱਥੇ ਜਿਹੜੇ ਆਮ ਆਦਮੀ ਕਲੀਨਿਕ ਸੇ ਕਲੀਨਿਕ ਸੀ, ਉਹਨਾਂ ਦੇ ਵਿੱਚ ਸੇਵਾਵਾਂ ਨੂੰ ਲੋਕਾਂ ਨੇ ਦੇਖਦੇ ਹੋਏ ਔਰ ਐਜੂਕੇਸ਼ਨ ਦੇ ਵਿੱਚ, ਪੜ੍ਹਾਈ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ, ਕਿਉਂਕਿ ਕਿਸੇ ਵੀ ਸਰਕਾਰ ਨੂੰ ਕੰਮ ਜਿਹੜੇ ਜਦੋਂ ਅਸੀਂ ਜਿੰਨੇ ਵੀ ਰਿਕਾਰਡ ਤੋੜ ਕੰਮ ਕੀਤੇ ਆ, ਲੋਕਾਂ ਨੇ ਉਸ ਉਹਨਾਂ ਕੰਮਾਂ ਤੇ ਇੱਕ ਤਾਂ ਮੋਹਰ ਲਾਈ ਹੈ। ਤੇ ਜਿਹੜੀ ਜਿਮਨੀ ਚੋਣ ਹੈ ਉਸ ਦੇ ਵਿੱਚ ਵੀ ਬਿਲਕੁਲ ਸਾਡੀ ਚਾਰ ਜ਼ੀਰੋ ਦੇ ਨਾਲ ਅਸੀਂ ਉਹਦੇ ਵਿੱਚ ਵੀ ਜਿਹੜੀ ਉਹ ਜਿੱਤ ਦਰਜ ਕਰਾਂਗੇ ਔਰ ਬਹੁਤ ਵੱਡੀ ਜਿਹੜੀ ਹੈ ਉਹ ਵੀ ਬੰਪਰ ਜਿੱਤ ਹੋਏਗੀ ਸਾਡੀਆਂ। ਸੋ ਇਕਾਨਵੇਂ ਤੋਂ ਪਚਾਨਵੇਂ ਸੀਟਾਂ ਜਿਹੜੀਆਂ ਉਹ ਹੋ ਜਾਣਗੀਆਂ।
ਬਿਲਕੁਲ, ਸੀਐਮ ਸਾਹਿਬ ਨੇ ਜਲੰਧਰ ਘਰ ਲਿਆ ਹੈ ਕਿ ਕਿ ਉਹ ਦਿਨ ਉਹ ਇੱਥੇ ਰਿਹਾ ਕਰਨਗੇ, ਕਿ ਵਾਕਈ ਹੁਣ ਚੋਣਾਂ ਦੇ ਬਾਅਦ ਹੁਣ ਵਾਪਸ ਤਾਂ ਨਹੀਂ ਜਾਣਗੇ, ਰਹਿਣਗੇ ਵੀ ਕਿ ਸਿਰਫ ਜਿਹੜੀ ਬਾਕੀ ਜਿਮਨੀ ਚੋਣਾਂ ਕਰਕੇ ਉਹ ਇੱਥੋਂ ਦੀ ਵੀ ਪਲਾਨ ਕਰਨਗੇ?
ਇੱਕ ਤਾਂ ਜਿਹੜਾ ਸੀਐਮ ਸਾਹਿਬ ਦਾ ਫੈਸਲਾ ਹੈ ਕਿ ਇੱਥੇ ਉਹਨਾਂ ਨੇ ਘਰ ਲਿਆ, ਇਹ ਇੱਕ ਬੜਾ ਸ਼ਲਾਘਾਯੋਗ ਫੈਸਲਾ। ਇਸ ਦੇ ਨਾਲ ਦੁਆਬੇ ਤੇ ਮਾਝੇ ਨੂੰ ਬਹੁਤ ਵੱਡਾ ਫਾਇਦਾ ਹੋਏਗਾ। ਪਰ ਜਿਸ ਤਰ੍ਹਾਂ ਦਾ ਲੋਕਾਂ ਨੇ ਸੀਐਮ ਸਾਹਿਬ ਨੂੰ ਪਿਆਰ ਦਿੱਤਾ ਤੇ ਉਸ ਪਿਆਰ ਦੇ ਸਦਕਾ ਸੀਐਮ ਸਾਹਿਬ ਤਾਂ ਕਦੇ ਵੀ ਨਹੀਂ ਜਾਣਗੇ। ਉਹ ਹਮੇਸ਼ਾ ਜੋ ਉਹਨਾਂ ਨੇ ਵਾਅਦਾ ਕੀਤਾ ਉਸ ਵਾਅਦੇ ਮੁਤਾਬਕ ਬਿਲਕੁਲ ਇੱਥੇ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾਉਂਦੇ ਰਹਿਣਗੇ ਔਰ ਲਗਾਤਾਰ ਆਉਂਦੇ ਰਹਿਣਗੇ।
ਲੋਕਾਂ ਦੇ ਵਿੱਚ ਸੀਐਮ ਸਾਹਿਬ ਨੇ ਇਹ ਵੀ ਕਿਹਾ ਹੈ ਕਿ ਮਹਿੰਦਰ ਭਗਤ ਨੂੰ ਜਿਤਾ ਕੇ ਤੁਸੀਂ ਵਿਧਾਨ ਸਭਾ ਪਹੁੰਚੋ, ਅਗਲੀ ਪੌੜੀਆਂ ਮੈਂ ਚੜਾਂਗਾ। ਕੀ ਹੁਣ ਉਹਨਾਂ ਨੂੰ ਕੈਬਨਿਟ ਮੰਤਰੀ ਵੀ ਬਣਾਇਆ ਜਾਏਗਾ?
ਦੇਖੋ ਇਹ ਸੀਐਮ ਸਾਹਿਬ ਦਾ ਜੋ ਵੀ ਫੈਸਲਾ ਹੈ ਉਹ ਹਮੇਸ਼ਾ ਇਹ ਉਹਨਾਂ ਦਾ ਆਪਣਾ ਜਿਹੜਾ ਉਹਨਾਂ ਦਾ ਪ੍ਰੈਰੋਗੇਟਿਵ ਹੈ ਔਰ ਸੀਐਮ ਸਾਹਿਬ ਨੇ ਜੋ ਵੀ ਵਾਅਦੇ ਕੀਤੇ ਆ, ਉਹ ਹਮੇਸ਼ਾ ਪਹਿਲਾਂ ਵੀ ਨਿਭਾਉਂਦੇ ਰਹੇ ਤੇ ਨਿਭਾਉਂਦੇ ਰਹਿਣਗੇ। ਸੋ ਜਲੰਧਰ ਵਾਸੀਆਂ ਦੇ ਲਈ, ਜਲੰਧਰ ਵੈਸਟ ਦੇ ਲਈ ਇਹ ਬਹੁਤ ਅੱਛੀ ਖਬਰ ਹੈ ਉਹਨਾਂ ਦਾ ਐਮਐਲਏ ਬਣਨਾ, ਤੇ ਮੈਂ ਸਮਝਦਾ ਕਿ ਜਲੰਧਰ ਵੈਸਟ ਦੇ ਲੋਕ ਜਿਹੜੇ ਬਹੁਤ ਸੂਝਵਾਨ ਨੇ, ਸੋ ਜਲੰਧਰ ਦੇ ਵਿੱਚ ਹੋਰ ਵੱਡੇ ਪੱਧਰ ਤੇ ਜਿਹੜੇ ਉਹ ਵਿਕਾਸ ਦੇ ਕੰਮ ਹੋਣ।
ਆਖਰੀ ਸਵਾਲ ਮੇਰਾ, ਅਗਲੀ ਚਾਰ ਜਿਮਨੀ ਚੋਣਾਂ ਨੂੰ ਲੈ ਕੇ ਕਿਵੇਂ ਦੀ ਰਣਨੀਤੀ ਬਣਾਈ ਜਾ ਰਹੀ ਹੈ ਆਪ ਵੱਲੋਂ? ਕੀ ਲੱਗ ਰਿਹਾ ਹੈ ਕਿ ਇਸ ਵਾਰ ਵੀ, ਕਿਉਂਕਿ ਅ, ਉਹੀ ਜਿਹੜਾ ਕਾਂਗਰਸ ਹਮੇਸ਼ਾ ਜਿਹੜੀ ਨਜ਼ਰ ਆ ਰਹੀ ਹੈ ਵਿਰੋਧੀ ਧਿਰ ਦੇ ਵਿੱਚ, ਕਿ ਉਹ ਸੀਟਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਚਾਰੋਂ ਸੀਟਾਂ ਕੱਢ ਪਾਏਗੀ? ਕੋਈ ਰਣਨੀਤੀ ਇੱਦਾਂ ਦੀ ਤਿਆਰ ਕੀਤੀ ਜਾਏਗੀ, ਸੀਐਮ ਸਾਹਿਬ ਉੱਥੇ ਵੀ ਜਾ ਕੇ ਰਹਿਣਗੇ?
ਆਹ ਦੇਖੋ, ਬ- ਬਕਾਇਦਾ ਹਮੇਸ਼ਾ ਸਟੀਕ ਰਣਨੀਤੀ ਹੁੰਦੀ ਹੈ ਔਰ ਰਣਨੀਤੀ ਬਾਰੇ ਕਦੇ ਵੀ ਜਿਹੜੀ ਉਹ ਚਰਚਾ ਨਹੀਂ ਹੁੰਦੀ, ਪਰ ਮੈਂ ਇੰਨਾ ਜ਼ਰੂਰ ਭਰੋਸਾ ਦਵਾਉਂਦਾ ਕਿ ਅ, ਜਿਹੜੀਆਂ ਉਹ ਵੀ ਸੀਟਾਂ ਜਿਹੜੀਆਂ ਬਹੁਤ ਵੱਡੇ ਮਾਰਜਨ ਦੇ ਨਾਲ ਆਪਾਂ ਜਿੱਤਾਂਗੇ। ਸੋ ਇਸ ਦੇ ਵਿੱਚ ਕੋਈ ਮੈਂ ਸਮਝਦਾ ਕਿ ਅ, ਜਿਹੜੀ ਅ, ਖਦਸ਼ਾ ਨਹੀਂ ਹੋਣਾ ਚਾਹੀਦਾ। ਔਰ ਖਾਸ ਤੌਰ ਤੇ ਕਾਂਗਰਸ ਦੇ ਲਈ ਇਸ ਦੇ ਵਿੱਚ ਦੋ ਤਿੰਨ ਸੁਨੇਹੇ ਜਿਹੜੇ ਬਹੁਤ ਵੱਡੇ ਆ। ਇੱਕ ਬੀਜੇਪੀ ਦੇ ਲਈ ਸੁਨੇਹਾ ਬਹੁਤ ਵੱਡਾ ਹੈ ਕਿ ਬੀਜੇਪੀ ਜਿਹੜੀ ਆ ਉਹ ਦੂਜੇ ਨੰਬਰ ਤੇ ਆਈ ਹੈ ਔਰ ਉਹ ਵੀ ਬਹੁਤ ਡਿਸਟੈਂਟ ਸੈਕੰਡ ਆਈ ਹੈ। ਔਰ ਦੂਸਰਾ ਸੁਨੇਹਾ ਇਹ ਹੈ ਕਿ ਕਾਂਗਰਸ ਜਿਹੜੀ ਆ ਉਹ ਤੀਜੇ ਨੰਬਰ ਤੇ ਆਈ ਹੈ। ਸੋ ਤੀਜੇ ਨੰਬਰ ਤੇ ਆਣਾ, ਆਪਣੇ ਆਪ ਨੂੰ ਜਿਹੜੇ ਅ, ਬਹੁਤ ਸਮਝਦੇ ਸੀ ਕਿ ਖੱਬੀ ਖਾਨ ਜਿਹੜੇ ਤਾਜ਼ੇ ਤਾਜ਼ੇ ਜਿੱਤੇ ਸੀ ਔਰ ਪ੍ਰਧਾਨ ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਲਈ ਜਿਹੜੇ ਹੈਗੇ ਆ ਮੌਜੂਦਾ, ਸੋ ਉਹਨਾਂ ਦੇ ਲਈ ਮੈਂ ਸਮਝਦਾ ਕਿ ਬੜਾ ਵੱਡਾ ਇਹ ਸੁਨੇਹਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਮਜ਼ਬੂਤ ਹੈ, ਪਹਿਲਾਂ ਵੀ ਮਜ਼ਬੂਤ ਸੀ, ਅੱਜ ਵੀ ਮਜ਼ਬੂਤ ਹੈ ਤੇ ਮਜ਼ਬੂਤ ਰਹੇਗੀ, ਤੇ ਜ਼ਿਆਦਾ ਜਿਹੜੇ ਸੁਪਨੇ ਦੇਖਣ ਦੀ ਲੋੜ ਨਹੀਂ। Aam Aadmi Party is here and is going to stay here, ਤੇ ਹਮੇਸ਼ਾ ਹੁਣ ਵੀ ਜਿੱਤੀ ਹੈ ਤੇ ਸਤਾਈ ਦੇ ਵਿੱਚ ਵੀ ਬਹੁਤ ਵੱਡੀ ਜਿੱਤ ਦਰਜ ਕਰੇਗੀ, ਚਾਹੇ ਉਹ ਪੰਚਾਇਤ ਦੀਆਂ ਚੋਣਾਂ ਹੋਣ, ਜ਼ਿਲ੍ਹਾ ਪ੍ਰੀਸ਼ਦ ਹੋਣ, ਸੰਮਤੀਆਂ ਹੋਣ ਜਾਂ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ, ਬਾਈ ਇਲੈਕਸ਼ਨਸ ਹੋਣ, ਸਾਰੀਆਂ ਚੋਣਾਂ ਜਿਹੜੀਆਂ ਉਹ ਅਸੀਂ ਜਿੱਤਾਂਗੇ।
ਬਿਲਕੁਲ, ਸੋ ਇਹ ਸਨ ਸਾਡੇ ਨਾਲ ਹੁਸ਼ਿਆਰਪੁਰ ਤੋਂ ਸੰਸਦ ਮੈਂਬਰ Raj Kumar Chabbewal. ਇਹਨਾਂ ਨੇ ਕਿਹਾ ਹੈ ਕਿ ਜਿਹੜੀ ਇਸ ਵਾਰ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਪਾਨ- ਅ, ਆਮ ਆਮ ਆਦਮੀ ਪਾਰਟੀ ਇਸ ਵਾਰ ਜਿਹੜੀ ਜਿਮਨੀ ਚੋਣਾਂ ਦੇ ਵਿੱਚ ਆਪਣੀ ਜਿੱਤ ਪ੍ਰਾਪਤ ਕੀਤੀ ਤੇ ਅਗਲੀ ਵੀ ਚਾਰ ਜਿਹੜੀ ਜਿਮਨੀ ਚੋਣਾਂ ਦੇ ਵਿੱਚ ਵੀ ਜਿੱਤ ਪ੍ਰਾਪਤ ਕਰੇਗੀ, ਚਾਹੇ ਉਹ ਬਾਈ ਇਲੈਕਸ਼ਨ ਹੋਣ, ਚਾਹੇ ਉਹ ਅ, ਪੰਚਾਇਤੀ ਇਲੈਕਸ਼ਨ ਹੋਣ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣ, ਹਰ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿਹੜਾ ਜਿੱਤ ਪ੍ਰਾਪਤ ਕਰੇਗੀ, ਇਹ ਉਹਨਾਂ ਦਾ ਦਾਅਵਾ ਹੈ। ਬਾਕੀ ਕੀ ਕੁਝ ਹੋਰ ਅੱਗੇ ਅ, ਆਉਣ ਵਾਲੀ ਜਿਮਨੀ ਚੋਣਾਂ ਦੇ ਵਿੱਚ ਨਜ਼ਰ ਆਏਗਾ, ਇਹ ਤਾਂ ਫਿਲਹਾਲ ਸਮਾਂ ਹੀ ਦੱਸੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।